ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਬੋਲ ਕਹਿ ਕੇ ਮੈਂ ਸਮਾਪਤੀ ਕਰਾਂ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਨੀ ਹੋਏ। ਇਹਦੇ ਜੋ ਅਰਥ ਕੀਤੇ ਜਾਂਦੇ ਨੇ ਸ਼ਲੋਕ ਤੇ ਸਾਰਿਆਂ ਨੂੰ ਕੰਠ ਹੈ, ਉਹ ਨਹੀਂ ਨੇ ਅਰਥ, ਅਸੀਂ ਜੋ ਇਸ ਦੇ ਅਰਥ ਕਰ ਲੈਂਦੇ। ਪ੍ਰਥਮ ਇਹ ਦੇਖਣਾ ਪਏਗਾ ਚਿੰਤਾ ਦੇ ਕਾਰਨ ਕੀ ਨੇ। ਦੋ ਕਾਰਨ ਮੈਂ ਤੁਹਾਡੇ ਸਾਹਮਣੇ ਰੱਖਾਂ। ਪਹਿਲਾ, ਮਨੁੱਖ ਐਸਾ ਸੋਚਦਾ ਹੈ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਹੁੰਦਾ ਹੈ ਜਗਤ ਨਾਲ ਹੋਵੇ ਪਿਆ, ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ। ਇੱਕ। ਦੂਸਰਾ, ਐਸਾ ਹੋਣਾ ਚਾਹੀਦਾ, ਮੈਂ ਚਾਹੁੰਦਾ, ਮੇਰੀ ਕਾਮਨਾ ਐਸਾ ਹੋਣਾ ਚਾਹੀਦਾ, ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ, ਨਾ ਹੋਵੇ। ਇਹ ਚਿੰਤਾ ਦੇ ਦੋ ਕਾਰਨ ਨੇ, ਮੈਂ ਫਿਰ ਦੁਹਰਾਵਾਂ। ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ, ਹੁੰਦਾ ਜਗਤ ਨਾਲ ਹੋਵੇ, ਪਰ ਅੰਦਰ ਚਿੰਤਾ ਬਣੀ ਹੋਈ ਹੈ ਕਿਧਰੇ ਹੋ ਨਾ ਜਾਏ, ਹੋ ਨਾ ਜਾਏ। ਕਬੀਰ ਕਹਿੰਦੇ ਨੇ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਕਿਹੜੇ ਚੱਕਰਾਂ 'ਚ ਪਿਆ ਤੂੰ? ਜੋ ਦੂਜਿਆਂ ਨਾਲ ਹੋਇਆ ਹੋਵੇਗਾ ਤੇਰੇ ਨਾਲ। ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਸੰਸਾਰ ਬੁੱਢਾ ਹੁੰਦਾ ਹੈ, ਕਮ ਸੇ ਕਮ ਮੈਂ ਤੇ ਬੁੱਢਾ ਨਾ ਹੋਵਾਂ। ਸੰਸਾਰ ਮਰਦਾ ਹੈ, ਕਮ ਸੇ ਕਮ ਮੈਂ ਤੇ ਨਾ ਮਰਾਂ। ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ। ਹੋਰ ਬਹੁਤ ਪਹਿਲੂਆਂ 'ਚ ਮਨੁੱਖ ਐਸਾ ਚਾਹੁੰਦਾ ਹੈ, ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ। ਦੂਸਰਾ, ਹੇ ਪ੍ਰਭੂ ਐਸਾ ਹੋਣਾ ਚਾਹੀਦਾ, ਮੇਰੀ ਕਾਮਨਾ, ਮੇਰੀ ਮੰਗ ਹੈ, ਪਰ ਅੰਦਰ ਚਿੰਤਾ ਬਣੀ ਹੋਈ ਮਤਾ ਨਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਕਹਿ ਰਹੇ ਨੇ, ਜੋ ਹੁੰਦਾ ਹੈ ਉਹ ਹੁੰਦਾ ਹੈ, ਜੋ ਨਹੀਂ ਆਉਂਦਾ ਉਹ ਨਹੀਂ ਆਉਂਦਾ। ਕਤਈ ਮਨੁੱਖ ਨਾਲ ਅਨਹੋਣੀ ਨਹੀਂ ਆਉਂਦੀ, ਤੇ ਜਦ ਅਨਹੋਣੀ ਹੁੰਦੀ ਨਹੀਂ ਤੇ ਫਿਰ ਚਿੰਤਾ ਕਿਹੜੀ ਗੱਲ ਦੀ? ਕਿਉਂ ਚਿੰਤਾ ਕਰਦੇ ਹੋ? ਚਿੰਤਾ ਤਾਂ ਕੀ ਕੀਜੀਏ, ਉਹਦੀ ਚਿੰਤਾ ਕਰੋ ਜੋ ਅਨਹੋਣੀ ਹੋ, ਜੇਕਰ ਅਨਹੋਣੀ ਹੁੰਦੀ ਹੋਵੇ। ਸਤਿਗੁਰ ਇਹ ਕਹਿ ਰਹੇ ਨੇ, ਭਾਵ ਅਨਹੋਣੀ ਨਹੀਂ ਆਉਂਦੀ, ਜੋ ਹੁੰਦਾ ਉਹ ਹੋਣਾ ਹੁੰਦਾ। ਜੋ ਹੋਵਾ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਸੰਸਾਰ ਵਿੱਚ ਅਨਹੋਣੀ ਨਹੀਂ ਆਉਂਦੀ। ਦਿਨ ਹੋਇਆ ਹੋਣਾ ਹੀ ਸੀ, ਰਾਤ ਹੋਈ ਹੈ ਹੋਣੀ ਸੀ।
ਸਰਦੀ ਹੋਈ ਹੈ, ਹੋਣੀ ਸੀ। ਗਰਮੀ ਹੋਈ ਹੈ, ਹੋਣੀ ਸੀ। ਜਨਮ ਹੋਇਆ ਹੈ, ਹੋਣਾ ਹੀ ਸੀ। ਮਰਨ ਹੋਇਆ ਹੈ, ਹੋਣਾ ਹੀ ਸੀ। ਸਭ ਕੁਝ ਹੋ ਰਿਹਾ ਹੈ, ਹੋ ਰਿਹਾ ਹੈ। ਇਸ ਹੋਣੀ ਨੂੰ ਜੋ ਖਿੜੇ ਮੱਥੇ ਤਸਲੀਮ ਕਰ ਲੈਂਦਾ ਹੈ, ਉਹ ਸੱਚ ਨਾਲ ਜੁੜ ਜਾਂਦਾ ਹੈ। ਉਹਨੇ ਹੁਕਮ ਨੂੰ ਮੰਨ ਲਿਆ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਸਤਿਗੁਰ ਰਹਿਮਤ ਕਰਨ, ਸਤਸੰਗ ਦਾ ਇਹ ਫਲ ਤੁਹਾਡੀ ਝੋਲੀ 'ਚ ਪਵੇ। ਇਸ ਰੱਬੀ ਸਿਧਾਂਤ ਨੂੰ ਖਿੜੇ ਮੱਥੇ ਕਬੂਲ ਕਰੇ, ਤਾਂ ਕਿ ਜੋ ਜੀਵਨ ਮਿਲਿਆ ਪ੍ਰਭੂ ਦੀ ਤਰਫੋਂ ਇਹ ਸਫਲ ਹੋਵੇ ਤੇ ਪੰਕਤੀਆਂ ਵੀ ਸਾਡੇ ਤੇ ਪੂਰੀਆਂ ਉਤਰਨ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਸਾਹਿਬ ਇਹ ਸੁਣਿਆ ਹੋਇਆ ਤੁਹਾਡੇ ਹਿਰਦੇ 'ਚ ਵਸਾਵੇ ਔਰ ਸਾਡਾ ਇਹ ਜੋ ਯਤਨ ਹੈ ਇਹ ਵੀ ਪ੍ਰਭੂ ਸਫਲ ਕਰੇ। ਭੁੱਲ ਚੁੱਕ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।